ਹਾਂਜੀ ਬਾਈ ਜੀ, ਅੱਜ 2 ਤਰੀਕ ਆ ਪਹਿਲੇ ਮਹੀਨੇ ਦੀ 2021 ਦੀ ਮੰਡੀ ਆ ਬੱਕਰੀਆਂ ਦੀ ਤੁੰਗਵਾਲੀ। ਇਹ ਆਪਣਾ ਚੈਨਲ ਆ, ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਨੂੰ ਇੱਥੇ ਸਾਰੀ ਅਪਡੇਟ ਮਿਲੂਗੀ, ਜਾਣਕਾਰੀ ਮਿਲੂ ਬੱਕਰੀਆਂ ਦੀਆਂ ਬਿਮਾਰੀਆਂ ਬਾਰੇ, ਮੇਲਿਆਂ ਦੀ ਜਾਣਕਾਰੀ, ਨਗਾਂ ਦੇ ਰੇਟਾਂ ਦੀ ਜਾਣਕਾਰੀ, ਇਹ ਸਾਰੀ ਇਸ ਚੈਨਲ ਤੇ ਆਪਾਂ ਦਿੰਨੇ ਆ। ਆਹ ਤੁਸੀਂ ਦੇਖ ਸਕਦੇ ਹੋ ਥਰੜਾ ਗਰਾਊਂਡ ਆ, ਇਹ ਇਕੱਠ ਦੇਖ ਸਕਦੇ ਹੋ। ਇੱਥੇ ਹੀ ਫਾਰਮ ਆ ਆਪਣਾ। ਇਹ ਸਾਰਾ ਹਜੇ ਦੁਪਹਿਰ ਦਾ ਟਾਈਮ ਆ, ਮਾਲ ਹੋਰ ਬਹੁਤ ਆ ਰਿਹਾ ਹੈਗਾ। ਤੇ ਆਹ ਉੱਪਰਲਾ ਗਰਾਊਂਡ ਆ, ਇਹ ਨੀਚੇ ਵਾਲਾ ਗਰਾਊਂਡ ਆ ਤੇ ਆਹ ਉੱਪਰਲਾ ਗਰਾਊਂਡ ਆ। ਬਾਕੀ ਮੈਂ ਤੁਹਾਨੂੰ ਜਾਣਕਾਰੀਆਂ ਦਿੰਨਾ ਬੱਕਰੀਆਂ ਵਾਲਿਆਂ ਨਾਲ ਗੱਲਬਾਤ ਕਰਕੇ। ਹਾਂਜੀ, ਤੇ ਬਾਕੀ ਆਪਾਂ ਕਰਦਾ ਮੈਂ ਤੁਹਾਨੂੰ ਜਾਣਕਾਰੀ ਸਾਰੀ ਦਿੰਦਾ ਨਾਲ ਅਪਡੇਟ। ਹਾਂਜੀ, ਆਹ ਮਾਲ ਆ ਬਹੁਤ ਚੰਗਾ ਸੋਹਣਾ ਮਾਲ ਆ, ਆਪਾਂ ਗੱਲ ਕਰਦੇ ਆ ਬਾਈਆਂ ਨਾਲ, ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ।
ਇਹ ਉਹ ਮੁੰਡੇ ਦੀ ਆ ਜਾਂਦਾ
ਹਾਂਜੀ ਬਾਈ ਜੀ, ਕੀ ਨਾਂ ਹੈਗਾ ਆਪਣਾ?
ਹਾਂਜੀ, ਆਪਣਾ ਕੌਰਾ ਨਾਂ ਜੀ।
ਹਾਂਜੀ, ਕੌਰਾ।
ਹਾਂਜੀ,
ਤੇ ਆਹ ਬੱਕਰੀਆਂ ਦੇ ਕੀ ਰੇਟ ਆ?
ਰੇਟ ਜੀ ਦੇਖੋ, ਦੰਦ ਪੂਰੇ ਆ ਜੀ, 8 ਦੰਦ।
ਆਹ ਦੰਦ ਕਿੰਨੇ ਆ ਬੱਕਰੀ? 8 ਦੰਦ ਆ।
ਹਾਂਜੀ,
ਕਿੰਨੇ ਚਿਰ ਦੀ ਗੱਭਣ ਆ?
ਇਹਦਾ ਤਿਆਰੀ ਇਹ ਦੇਣੀ 5-4 ਦਿਨ ਲਊ ਸੂਣ ਦੇ।
ਇਹਦਾ 5-4 ਦਿਨ ਲਊਗੀ ਬਾਈ ਕਹਿੰਦਾ। ਬਹੁਤ ਚੰਗੀ ਬੱਕਰੀ ਹੈ, ਤੁਸੀਂ ਦੇਖ ਸਕਦੇ ਹੋ, ਡੱਬਾ ਕਲਰ ਆ। ਕੀ ਮੁੱਲ ਕਰਦੇ ਇਹਦਾ?
ਇਹਦਾ 35,000 ਕਰ,
35,000 ਮੁੱਲ ਕਰਦੇ ਇਹਦਾ। ਨਾਲ ਆ ਜਿਹੜੀ ਪੱਠ ਖੜੀ ਆ ਨਾਲ,
ਇਹਦਾ ਜੀ 25,000 ਕਰਦੇ।
ਕਿੰਨੇ ਦੰਦ ਆ ਇਹ?
ਇਹ ਵੀ ਦੰਦਾ ਪੂਰਾ ਜਾਈ ਰਲ ਗਈ।
ਪੂਰਿਆਂ ਚ।
ਹਾਂਜੀ,
ਤੇ ਬੱਚਾ ਕੀ ਆ ਮਗਰ ਉਹਦੇ?
ਨਹੀਂ ਜੀ, ਇਹਦੇ ਮਾਰ ਹੈ ਨਹੀਂ ਬੱਚਾ ਕੋਈ, ਇਹ ਕ੍ਰੋਸ ਹੋਈ ਵੀ ਆ ਮਹੀਨੇ ਕੁ ਦੀ।
ਅੱਛਾ, ਕ੍ਰਾਸ ਹੋਈ ਵੀ ਹੈ। ਜਿਹੜੀ ਆਹ ਬੱਕਰੀ ਨਾਲ, ਇਹਨੂੰ ਫੜਿਓ ਮਾੜਾ ਜਿਹਾ ਪਿੱਛੇ ਕਰ।
ਹਾਂ,
ਇਹ ਦੰਦਾਂ ਦੀ ਕਿਵੇਂ ਆ?
ਇਹ ਵੀ 8 ਦੰਦ ਹੀ ਹੈ ਜੀ।
8 ਦੰਦ। ਗੱਭਣ ਆ ਇਹ?
ਹਾਂਜੀ, ਗੱਭਣ ਹੈ ਜੀ।
ਕਿੰਨੇ ਚਿਰ ਦੀ?
ਇਹ ਵੀ ਬਸ ਜੀ 5-7 ਦਿਨ ਹੀ ਲਊ ਸੂਣ ਦੇ।
5-7 ਦਿਨ ਲਊਗੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 30 ਕਰਦੇ ਆ ਜੀ।
ਇਹਦਾ 30,000 ਮੁੱਲ ਕਰਦੇ ਆ। ਵਧੀਆ ਸੋਹਣੀ ਪੱਠ ਆ ਪੂਰੀ। ਆ ਜਿਹੜੀ ਨਾਲ ਇੱਕ ਪੱਠ ਹੋਰ ਖੜੀ ਆ,
ਇਹ 6 ਦੰਦ ਪੱਠ ਹੈ ਜੀ।
ਇਹ 6 ਦੰਦ ਆ, ਪਲੂਣ ਸੂਗੀ।
ਹਾਂਜੀ, ਪਲੂਣ ਸੂਗੀ ਜੀ।
ਇਹਦਾ ਕਿੰਨਾ ਮੁੱਲ ਕਰਦੇ ਹੋ?
ਇਹਦਾ ਵੀ 30 ਕਰਦੇ ਆ।
ਇਹਦਾ ਵੀ 30,000 ਰੁਪਏ ਮੁੱਲ ਕਰਦੇ ਆ। ਤੇ ਆਹ ਕਾਲੀ ਬੱਕਰੀ ਖੜੀ ਆ,
ਇਹ ਸੂਈ ਹੋਈ ਹੈ ਜੀ, ਇੱਕ ਬੱਚਾ ਇਹਦੇ ਮਗਰ, 3 ਮਹੀਨਿਆਂ ਦਾ ਬੱਚਾ ਇਹਦੇ ਮਗਰ।
ਇੱਕ ਬੱਚਾ ਇਹਦੇ ਮਗਰ, 3 ਮਹੀਨੇ ਦਾ ਬੱਚਾ ਹੈਗਾ। ਦੁਬਾਰੇ ਗੱਭਣ ਤਾਂ ਨਹੀਂ ਹੋਈ ਕਿ ਹੋਈ ਵੀ ਆ ਇਹ?
ਨਹੀਂ ਜੀ, ਦੁਬਾਰੇ ਕਰਾਈ ਨਹੀਂ ਹੋਈ।
ਹਜੇ ਕਰਾਈ ਨਹੀਂ। ਤੇ ਕੀ ਰੇਟ ਕਰੀ ਇਹਦਾ?
ਇਹਦਾ 30 ਕਰਦੇ ਆ।
30। ਤੇ ਦੰਦ?
ਦੰਦ 6 ਆ ਜੀ।
ਦੰਦ 6 ਆ। 30,000 ਰੇਟ ਕਰਦੇ ਆ। ਸੋਹਣੀ ਪੱਠ ਆ ਬਹੁਤ ਵਧੀਆ। ਤੇ ਨਾਲ ਇੱਕ ਸ਼ੇਰੀ ਖੜੀ ਆ,
ਇਹਦੇ ਮਗਰ ਵੀ ਬੱਚਾ ਜੀ ਇੱਕ, ਉਹ ਵੀ 3 ਮਹੀਨਿਆਂ ਦਾ ਬੱਚਾ ਹੀ ਹੈ ਜੀ।
ਇਹਦੇ ਬਾਰੇ ਵੀ ਇੱਕ ਬੱਚਾ, 3 ਮਹੀਨੇ ਦਾ ਬੱਚਾ ਇਹਦੇ ਮਗਰ ਆ। ਤੇ ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਵੀ 30 ਕਰਦੇ ਆ ਜੀ।
ਇਹਦਾ ਵੀ 30। ਆਹ ਨਾਲ ਸ਼ੇਰੀ ਇੱਕ ਹੋਰ ਖੜੀ ਆ, ਕਿੰਨੇ ਚਿਰ ਦੀ ਗੱਭ ਆ ਇਹ?
ਇਹ ਗੱਭਣ ਆ ਜੀ। ਇਹ 2 ਕੁ ਮਹੀਨਿਆਂ ਦੀ ਹੋਊ।
ਤੇ ਦੰਦ?
ਦੰਦ ਪੂਰਿਆਂ ਜਿਹਾ ਜੀ।
ਦੰਦ ਪੂਰਿਆਂ ਚ ਆ। ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 32,000 ਕਰਦੇ ਜੀ।
32,000।
ਤੇ ਜਿਹੜੀ ਆ ਕਾਲੀ ਖੜੀ ਆ?
ਇਹ ਵੀ ਸੂਈ ਹੈ ਜੀ, ਤੇ 3 ਦਿਨ ਹੋ ਗਏ ਸੂਈ ਨੂੰ ਇਹਨੂੰ। ਦੋ ਬੱਚੇ ਆ ਜੀ ਮਗਰ ਇਹਦੇ।
ਅੱਛਾ, ਦੋ ਬੱਚੇ ਆ, 3 ਦਿਨ ਸੂਈ ਨੂੰ ਹੋ ਗਏ। ਤੇ ਇਹਦਾ ਮੁੱਲ ਕੀ ਕਰਦੇ ਹੋ?
ਇਹਦਾ 35 ਕਰਦੇ ਆ।
ਇਹਦਾ 35,000 ਰੁਪਏ ਮੁੱਲ ਕਰਦੇ ਹੋ।
ਸੂਈ ਹੈ ਬਾਈ, ਸੂਣ ਵਾਲੀ ਕਿ ਸੂਈ ਹੈ?
ਤੇ ਜਿਹੜੀ ਆਹ ਲਾਲ ਡੱਬੀ ਬੱਕਰੀ ਆ,
ਹਾਂਜੀ, ਇਹ ਵੀ ਸੂਈ ਵੀ ਹੈ ਜੀ।
ਕਿੰਨੇ ਚ ਬੱਚੇ ਮਗਰ ਇਹਦੇ?
ਇਹਦਾ ਬੱਚਾ ਇੱਕ ਆ ਜੀ ਮਗਰ, ਉਹ ਤਾਂ ਹਾਂ, ਇਹਦਾ ਤਿੰਨ ਸੀ, ਦੋ ਮਰ ਗਏ ਬੱਚੇ।
ਇੱਕ ਮਗਰ ਬੱਚਾ ਹੈਗਾ। ਅੱਛਾ, ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਵੀ 30 ਕਰਦੇ ਆ।
ਤੇ ਇੱਕ ਆਹ ਸ਼ੇਰੀ ਬੱਕਰੀ ਜਾਂਦੀ ਆ,
ਇਹਦਾ 32,000 ਹੈ ਜੀ, ਇਹ ਗੱਭਣਾ ਬੱਕਰੀ।
ਇਹ ਬੱਕਰੀ ਗੱਭਣਾ, ਇਹਦਾ 32,000 ਰੁਪਏ ਮੁੱਲ ਆ। ਆਹ ਪੱਠ ਦਾ
ਇਹਦਾ 22,000 ਕਰਦੇ ਜੀ।
ਦੰਦ ਗੱਭਣਾ ਹੈ, ਕਿੰਨੇ ਚਿਰ ਦੀ ਗੱਭ ਆ?
ਦੰਦ 8 ਦੰਦ ਆ ਜੀ। ਹਾਂਜੀ, ਗੱਭਣਾ ਜੀ। ਇਹ 2-2.5 ਮਹੀਨਿਆਂ ਦੀ ਗੱਭ ਆ ਜੀ।
2-2.5 ਮਹੀਨੇ ਦੀ ਆ। ਉਹਦਾ
ਉਹਦਾ ਕਰਦੇ 16,000 ਰੁਪਏ।
16,000।
ਹਾਂਜੀ,
ਵਧੀਆ ਚੰਗੀ ਪੱਠਾ ਨੇ, ਬਹੁਤ ਵਧੀਆ ਜਾਨਵਰ ਨੇ ਚੰਗੇ, ਦੇਖ ਸਕਦੇ ਹੋ ਤੁਸੀਂ।
ਉਹ ਵੀ ਗੱਭਣਾ ਜੀ ਬੱਕਰੀ, ਉਹ ਵੀ ਤਿਆਰ ਆ ਬੱਕਰੀ ਹੁਣ।
ਉਹ ਵੀ ਬੱਕਰੀ ਗੱਭਣਾ ਵੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਵੀ 32,000 ਹੈ ਜੀ।
ਇਹਦਾ 32,000 ਰੁਪਏ। ਬਹੁਤ ਸੋਹਣੀ ਬੱਕਰੀ ਆ।
ਇਹ ਹੁਣੇ ਪੂਰੇ ਦੰਦ ਹੋਈ ਆ ਜੀ, ਪਹਿਲਾਂ 6 ਦੰਦਾਂ ਜੀ।
ਹਾਂ ਹਾਂ, 6 ਦੰਦਾਂ ਸੀ, ਹੁਣ ਪੂਰੇ ਹੋਈ ਆ, ਦੇਖ ਸਕਦੇ ਹੋ ਤੁਸੀਂ। ਥੱਲੇ ਦੀ ਬਹੁਤ ਸਾਫ਼ ਬੱਕਰੀ ਆ।
ਸਾਫ ਆ ਜੀ ਪੂਰਾ। ਆ ਵੀ ਪੱਠ ਮੰਨ ਕੇ ਚੱਲ ਗੱਭਣੀ ਆ।
ਹਾਂਜੀ ਬਾਈ, ਅੱਜ ਆਪਾਂ ਤੁੰਗਵਾਲੀ ਮੰਡੀ 'ਚ ਆ। ਇਹ 2 ਤਰੀਕ ਦੀ ਮੰਡੀ ਆ, ਪਹਿਲਾ ਮਹੀਨਾ 2021। ਬਹੁਤ ਸੋਹਣੇ ਜਾਨਵਰ ਆਏ ਆ ਇੱਥੇ, ਤੇ ਆਪਾਂ ਬਾਈ ਜੀ ਵਰਗਿਆਂ ਨਾਲ ਗੱਲ ਵੀ ਕਰਦੇ ਆ ਤੇ ਜਾਨਵਰਾਂ ਬਾਰੇ ਵੀ ਜਾਣਕਾਰੀ ਲੈਂਦੇ ਆ ਪੂਰੀ, ਠੀਕ ਆ। ਤੇ ਇੱਕ ਇਹ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਬਾਈ ਜੀ, ਕਿੰਨੇ ਦੰਦ ਦਾ ਬੱਕਰਾ ਇਹ? ਅੰਦਾਜ਼ਾ ਆ?
ਵੇਖਿਆ ਨਹੀਂ ਹੈ।
ਦੰਦ ਬਾਈ ਜੀ ਪੂਰੇ ਹੀ ਹੋਊਗਾ ਬੱਕਰਾ ਇਹ। ਤੇ ਹਾਈਟ 42 ਦੇ ਤਕਰੀਬਨ ਦੀ ਹਾਈਟ ਆ ਬੱਕਰੇ ਦੀ।
ਹੈਗੀ ਹੈ।
Weight ਹੋਊਗਾ 90 ਤੋਂ 92 ਕਿਲੋ weight ਹੋਊਗਾ ਇਹਦਾ। ਤੇ ਕਿੰਨੇ ਪੈਸੇ ਮੰਗਦੇ ਬਾਈ ਜੀ ਇਹਦੇ?
45,000।
45,000 ਰੁਪਏ ਬਾਈ ਇਹਦਾ ਮੁੱਲ ਕਰਦਾਗਾ। ਤੇ ਉਹ ਬੱਕਰੀਆਂ ਹੀ ਮਗਰਲੇ ਆਪਣੀਆਂ ਨੇ?
ਹਾਂ, ਆਪਣੀ ਆਈ ਉਹ।
ਤੇ ਗੱਭਣਾ ਬੱਕਰੀਆਂ ਸਾਰੀਆਂ?
ਇੱਕ ਗੱਭਣਾ, ਦੋ ਸੂਈਆਂ ਹੋਈਆਂ।
ਦੋ ਸੂਈਆਂ ਹੋਈਆਂ। ਤੇ ਕੀ ਕੀ ਮੁੱਲ ਕਰਦੇ ਹੋ?
ਇੱਕ ਦਾ 35,000 ਆ, ਦੂਜੀਆਂ ਦਾ 15 15,000।
ਜਿਹੜੇ ਬੂਰ ਕੰਨੇ ਉਹਦਾ 35,000 ਆ, ਪਰਲੀਆਂ ਦਾ 15-15,000 ਰੁਪਏ ਮੁੱਲ ਕਰਦਾ ਬਾਈ ਜੀ। ਤੇ ਨਾਂ ਕੀ ਆ ਬਾਈ ਜੀ ਆਪਣਾ?
ਗੁਰਲਾਲ ਸਿੰਘ।
ਗੁਰਲਾਲ ਸਿੰਘ, ਪਿੰਡ ਸੰਦੋਹਾ ਪਿੰਡ ਆ।
ਸੰਦੋਹਾ।
ਬਾਕੀ ਬੱਚੇ ਹੈਗੇ ਨਾਲ,
ਬੱਚੇ ਨਾਲ।
ਚੰਗੇ ਬੱਚੇ ਆ ਦੋਨੋਂ ਨਾਲ।
ਹਾਂ, ਇੱਕ ਬੱਕਰਾ, ਇੱਕ ਪੱਠ।
ਆਹ ਬੱਕਰੀਆਂ ਬਾਈ ਜੀ ਕਿੰਨਾਂ ਦੀਆਂ ਆਪਣੀਆਂ ਇਹ? ਕੀ ਕੀ ਮੁੱਲ ਦੀਆਂ ਬੱਕਰੀਆਂ ਬਾਈ ਜੀ ਇਹ?
15 15।
15-15,000 ਦੀਆਂ ਬਾਈ ਜੀ। 15-15,000 ਮੁੱਲ ਕਰਦੇ ਨੇ ਬੱਕਰੀਆਂ ਦਾ। ਤੇ ਉਹ ਬੱਕਰਾ ਕਿਹਦਾ ਮਗਰਲਾ? ਆਪਣੇ ਆ? ਉਹਦਾ 20,000 ਰੁਪਏ ਮੁੱਲ ਕਰਦਾ, 30,000 ਰੁਪਏ ਮੁੱਲ ਕਰਦਾ ਬਾਈ ਜੀ। ਬਾਕੀ ਜਾਨਵਰ ਬਹੁਤ ਸੋਹਣੇ ਆਏ ਹੋਏ ਹੋਰ ਵੀ।
ਓਏ ਹੋ ਦੂਜਾ।
ਬਾਈ, ਆ ਬੱਕਰੇ ਦੀ ਡਿਟੇਲ ਕੀ ਹੈਗੀ? ਦੰਦ ਕਿੰਨੇ ਆ?
ਕਿਵੇਂ ਜੀ?
ਦੰਦ ਕਿੰਨੇ ਆ ਬੱਕਰਾ?
ਇਹ 6 ਦੰਦ ਆ ਜੀ।
6 ਦੰਦ ਆ। ਤੇ ਹਾਈਟ ਕਿੰਨੀ ਆ ਇਹਦੀ?
ਇਹਦੀ ਹਾਈਟ ਹੈਗੀ ਜੀ 42 43।
42 43 ਹਾਈਟ ਆ। ਤੇ ਕਿੰਨਾ ਮੁੱਲ ਮੰਗਦੇ ਹੋ?
ਇਹਦਾ 22,000 ਜੀ।
22,000 ਰੁਪਏ ਮੁੱਲ ਕਰਦਾ ਬਾਈ ਜੀ ਇਹਦਾ। ਮੁਰਗੇ ਵੀ ਆਏ ਹੋਏ ਆ। ਉਹ ਮੁਰਗਿਆਂ ਰੇਟ ਕੀ ਆ ਜੀ ਮੁਰਗਿਆਂ ਦਾ?
ਮੁਰਗੇ ਦਾ ਜੀ 5000 ਰੁਪਏ।
5000 ਰੁਪਏ ਉਹ ਮੁਰਗੇ ਦਾ ਰੇਟ ਆ ਵੱਡੇ ਦਾ। ਤੇ ਮੁਰਗੀ ਦਾ?
2500 ਰੁਪਏ ਮੁਰਗੀ ਦੀ।
2500।
ਕੀ ਲੜਨ ਵਾਲੇ।
ਹਾਂਜੀ, ਖਰਗੋਸ਼ ਵੀ ਆ ਇਹਨਾਂ ਕੋਲੇ, ਬਾਈਆਂ ਕੋਲੇ। ਦੇਖੋ, ਬਹੁਤ ਸੋਹਣਾ।
ਮੁਰਗਾ ਵੇਚਿਆ ਸੀ 1,60,000 ਪਤਾ ਨਹੀਂ ਉਤਰਿਆ
ਮੁਰਗਾ ਤਾਜ਼ਾ ਕਹਿੰਦੇ।
ਤੇ ਮੈਂ ਪਹਿਲਾਂ ਉਹ ਤੋਂ ਪਹਿਲਾਂ ਗੱਪ ਗੁੱਪ ਜੀ ਮੰਨਦਾ ਸੀ, ਮੈਂ ਕਿਹਾ ਸਾਲਾ ਗੱਪੀ ਆ ਵੀ ਵੱਡੇ ਵੱਡੇ ਠੋਕਦੇ, ਪਰ ਸੱਚੀ ਵੇਚਿਆ ਸੀ ਉਹਨੇ ਯਾਰ। ਉਹਨੇ ਮੈਨੂੰ ਕਰਾਰਨਾਮਾ ਦਿਖਾਇਆ।
ਹਾਂਜੀ ਬਾਈ ਜੀ, ਅੱਜ ਆਪਾਂ 2 ਤਰੀਕ ਦੀ ਮੰਡੀ ਆ ਪਿੰਡ ਤੁੰਗਵਾਲੀ ਚ, 2 ਤਰੀਕ ਪਹਿਲਾ ਮਹੀਨਾ 2021, ਤੇ ਬਾਈ ਗਰਲਾਲ ਜੀ ਬੱਕਰਾ ਲੈ ਕੇ ਆਇਆ, ਬਹੁਤ ਚੰਗਾ ਬੱਕਰਾ। ਲੋਕ ਦੇਖ ਰਹੇ ਆ ਖੜਖੜ ਬੱਕਰੇ ਨੂੰ, ਤੇ ਆਪਾਂ ਜਾਣਕਾਰੀ ਲੈਣੇ ਇਹਨਾਂ ਤੋਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਨਾਮ ਆ ਬਾਈ ਜੀ ਆਪਣਾ?
ਗੁਰਲਾਲ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਬੋਲਿਆਂ ਵਾਲੀ ਸੰਗਰੀਆ।
ਇਹ ਬੱਕਰੇ ਬਾਰੇ ਮਾੜਾ ਦੱਸੋ ਜੀ, ਜਾਣਕਾਰੀ ਦਿਓ।
ਇਹ ਜੀ ਬਹੁਤ ਟੌਪ ਬਰੀਡ ਹੈ।
ਦੋ ਵਾਲੇ ਸਿਰਾ।
ਮੇਨਲੀ ਇਹ ਫੇਮਸ ਹੈ ਕਿ ਨਵਾਜੇ ਦਾ ਬੱਕਰਾ ਬਹੁਤ ਫੇਮਸ ਹੁੰਦਾ ਸੀ।
ਹਾਂਜੀ।
ਉਹਦੀ ਨਸਲ ਹੈ।
ਠੀਕ ਹੈ ਜੀ।
ਤੇ ਇਹ ਚਾਰ ਦੰਦ ਹੋ ਚੁੱਕਿਆ ਹੈ ਤੇ ਇਹਦੀ 43 ਇੰਚ ਹਾਈਟ ਹੈ। ਮੈਂ 28 ਦਿਨਾਂ ਦਾ ਇਹ ਮੇਮਣਾ ਖਰੀਦਿਆ ਸੀ 32,500 ਰੁਪਏ। ਤੇ ਸਾਰੇ ਗਰੁੱਪਾਂ 'ਚ ਇਹਦੀ ਚਰਚਾ ਹੋਈ ਸੀ ਕਿ 28 ਦਿਨਾਂ ਦਾ ਮੇਮਣਾ 32,500 ਰੁਪਏ।
ਠੀਕ ਹੈ। ਹਾਂਜੀ ਹਾਂਜੀ
ਅਜੇ 1.5 ਸਾਲ ਦਾ, ਚਾਰ ਦੰਦ ਹੋ ਚੁੱਕਿਆ ਤੇ 43 ਇੰਚ ਦੀ ਹਾਈਟ ਐਟ ਪ੍ਰੈਜ਼ੈਂਟ।
43 ਇੰਚ ਹਾਈਟ ਹੈ ਇਹਦੀ। ਚਾਰ ਦੰਦ ਕੀਤੇ ਆ ਬਾਈ ਜੀ ਕਹਿੰਦੇ ਹੁਣੇ ਹੀ ਇਹਨੇ, ਤੇ 1.5 ਸਾਲ ਦਾ ਬੱਚਾ ਇਹ। ਕੀ ਡਿਮਾਂਡ ਕਰਦੇ ਹੋ ਬਾਈ ਜੀ ਹੁਣ ਇਹਦੀ?
1.25 ਲੱਖ ਰੁਪਏ।
1.25 ਲੱਖ ਰੁਪਏ। ਦੇਣ ਲੈਣ ਕੋਈ ਘੱਟ ਵੱਧ?
ਇਹਦਾ 1 ਲੱਖ ਰੁਪਇਆ ਲੱਗ ਚੁੱਕਿਆ ਸੀ, ਗਰਮੀਆਂ ਦੀ ਗੱਲ ਹੈ, ਕੋਈ 5 ਕੁ ਮਹੀਨੇ ਪਹਿਲਾਂ ਉਦੋਂ ਮੈਂ ਦਿੱਤਾ ਸੀ ਤੇ ਉਦੋਂ ਮੈਨੂੰ ਸ਼ੌਕ ਬਹੁਤ ਜ਼ਿਆਦਾ ਸੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹੁਣ ਮੈਂ ਇਹਨੂੰ ਵੇਚਣਾ ਚਾਹੁੰਦਾ।
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ।
ਇਹ ਨਜਾਇਜ਼ ਮੈਂ ਮੰਗ ਨਹੀਂ ਰਿਹਾ, 1.25 ਲੱਖ ਰੁਪਇਆ ਮੰਗ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। 1.25 ਲੱਖ ਰੁਪਇਆ ਬਾਈ ਜੀ ਮੁੱਲ ਕਰਦੇ ਨੇ ਇਹਦਾ। ਵਧੀਆ ਸ਼ਾਨਦਾਰ ਬੱਕਰਾ ਹੈਗਾ ਪੂਰਾ। ਹਾਂਜੀ ਬਾਈ ਜੀ, ਅੱਜ 2 ਤਰੀਕ ਵਾਲੀ ਮੰਡੀ ਆ ਤੁੰਗ ਵਾਲੀ, ਤੇ ਬਹੁਤ ਸੋਹਣੇ ਜਾਨਵਰ ਆਏ ਆ। ਆਪਾਂ ਜਾਣਕਾਰੀ ਲੈਣੇ ਆ ਬਾਈਆਂ ਤੋਂ। ਬਾਈ ਜੀ, ਕੀ ਨਾਮ ਆਪਣਾ?
ਇਸਮਾਈਲ।
ਕਿਹੜੀ ਜਗ੍ਹਾ ਤੋਂ ਜੀ?
ਹਨੂਮਾਨਗੜ੍ਹ ਤੋਂ।
ਹਨੂਮਾਨਗੜ੍ਹ ਤੋਂ। ਇਹ ਤਿੰਨੇ ਬੱਕਰੇ ਤੁਹਾਡੇ ਆ?
ਹਾਂ, ਸਾਡੇ ਆ।
ਤੇ ਆਹ ਬੱਕਰੇ ਦੰਦ ਕੀ ਆ ਵੱਡੇ ਦੇ ਪਰਲੇ ਦੇ?
ਛਿੱਗਾ ਹੈ।
ਛਿੱਗਾ ਪਰਲਾ। ਕਿੰਨੇ ਪੈਸੇ ਮੰਗਦੇ ਉਹਦੇ?
ਇਹਦਾ 35।
35,000।
ਹਾਂਜੀ।
35,000 ਰੁਪਇਆ ਬਾਈ ਮੁੱਲ ਕਰਦੇ ਨੇ ਬੱਕਰੇ ਦਾ। ਬਹੁਤ ਸ਼ਾਨਦਾਰ ਬੱਕਰਾ ਗਾ, ਛਿੱਗਾ ਹੈਗਾ। ਆਹ ਬੱਕਰਾ ਕਿੰਨੇ ਦੰਦ ਆ ਜੀ?
ਇਹ 8 ਦੰਦ।
ਇਹ 8 ਦੰਦ ਆ। ਖੱਸੀ ਆ ਜੀ ਇਹ, ਹਨਾ?
ਇਹ ਖੱਸੀ।
ਇਹਦੇ ਕਿੰਨੇ ਪੈਸੇ ਮੰਗਦੇ ਜੀ?
ਇਹ ਵਿਕੀ ਗਿਆ 31 ਆ।
31,000 ਦਾ ਵਿਕਿਆ ਹੋਇਆ ਇਹ।
ਹਾਂ ਵੀ।
ਇਹ 31,000 ਦਾ ਵਿਕਿਆ ਹੋਇਆ।
ਆਹ ਬੱਕਰਾ ਕਿੰਨੇ ਦੰਦ ਆ ਜੀ? ਇਹ ਵੀ ਛਿੱਗਾ ਗਾ, ਛਿੱਗਾ ਬੱਕਰਾ। ਖੱਸੀ ਆ ਵੀ?
ਇਹ ਵੀ ਖੱਸੀ ਹੈ।
ਖੱਸੀ ਆ ਵੀ। ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ 25।
ਇਹਦਾ 25,000 ਰੁਪਏ। ਵਧੀਆ ਬੱਕਰੇ ਆ ਬਾਈ ਜੀ ਕੋਲੇ, ਸ਼ਾਨਦਾਰ ਬੱਕਰੇ ਆ। ਹਾਂਜੀ, 2 ਤਰੀਕ ਵਾਲੀ ਮੰਡੀ ਅੱਜ। ਬੱਕਰੀ ਆਈ ਇੱਕ ਬਹੁਤ ਸੋਹਣੀ। ਦੁੱਧ ਵੀ ਬਾਈ ਤਾਂ ਬਹੁਤ ਦੱਸਦੇ ਆ, ਪਰ ਤੁਸੀਂ ਅੰਦਾਜ਼ਾ ਦੁੱਧ ਦਾ ਖੁਦ ਆਪ ਲਾ ਲਿਓ ਵੀ ਕਿੰਨਾ ਦੁੱਧ ਹੈ ਥੱਲੇ।
इकट्ठे बनवा के भी बनवा रहा।
ਸ਼ਾਨਦਾਰ ਬੱਕਰੀ ਆ, ਬੀਟਲ ਬੱਕਰੀ ਆ। ਕੀ ਨਾਂ ਜੀ ਆਪਣਾ?
मुमताज।
ਕਿਹੜੀ ਜਗ੍ਹਾ ਤੋਂ ਜੀ?
सहारनपुर।
ਸਹਾਰਨਪੁਰ ਤੋਂ ਆ ਬਾਈ ਜੀ, ਬੱਕਰੀ ਲਈ ਆ ਇਹਨਾਂ ਨੇ। ਤੇ ਬੱਕਰੀ ਇਹ ਕਿੰਨਾ ਦੁੱਧ ਦਿੰਦੀ ਹੈ ਜੀ?
या 4 ਕਿਲੋ।
4 ਕਿਲੋ ਦੁੱਧ ਦਿੰਦੀ ਹੈ। ਬਹੁਤ ਸੋਹਣੀ ਬੱਕਰੀ ਆ ਬਾਈ ਜੀ ਦੀ। ਇਹ ਯੂਪੀ ਸਹਾਰਨਪੁਰ ਤੋਂ ਆ।
आओ जी चाचा।